ਤੂੰ ਬੰਦਿਆਂ ਦੇ ਗੱਡੀ ਚੜਾ ਦੇ ਤੂੰ ਮਾਰਦੇ ਠੋਕਦੇ ਪਰ ਮੈਂ ਸਮਝਦਾਰੀ ਵਰਤੀ ਜੀ ਉਹ ਬੰਦੇ ਤੇ ਮੈਂ ਗੱਡੀ ਨਹੀਂ ਚੜਾਈ ਤੇ ਨਾ ਮੈਂ ਮਾਰੇ ਤੇ ਉਹਨਾਂ ਦੀ ਗੱਡੀ ਕੰਧ 'ਚ ਵੱਜ ਗਈ ਸੀ ਤੇ ਉਹਨਾਂ ਨੇ ਮੈਨੂੰ ਬਹੁਤ ਮਾੜਾ ਬੋਲਿਆ ਸੀ ਮੈਂ ਉਦਾਰ ਗੁਜ਼ਰ ਕੀਤਾ ਤੇ ਇਹ ਸਾਰਾ ਕੰਮ ਹੁੰਦੇ ਹੁੰਦੇ ਇੱਕ ਨਾ ਕੇਸ ਆ ਗਿਆ ਸੀਗਾ ਤਰਨ ਤਰਨ ਤੋਂ ਜਿਹੜੀ ਗਰਮੀ ਸਿੰਘ ਨੇ ਹੋਰਾਂ ਇਹ ਫੜੀ ਸੀ ਹੋਰ ਹੋਰਾਂ ਇਹਦੇ ਵਿੱਚ ਜਿਹੜੇ ਤਿੰਨ ਚਾਰ ਬੰਦੇ ਆ ਮੁਹਾਲੀ ਤੋਂ ਇੱਕ ਡਾਕਟਰ ਜੀ ਆ ਤੇ ਉਹ ਰਹਿਣ ਵਾਲਾ ਤਰਨ ਤਰਨ ਦਾ ਸੀਗਾ ਪਰ ਉਹ ਇੰਸਪੈਕਟਰ ਹਾਫਰੀ ਸਿੰਘ ਨੇ ਮੁਹਾਲੀ ਤੋਂ ਚੰਡੀਗੜ੍ਹ ਤੋਂ ਫੜਿਆ ਸੀ ਪਰ ਉਹ ਜਿਹੜੀ ਅਰੇਸਟ ਹੈ ਉਹ ਆਈਓ ਵੱਲੋਂ ਪਾਈ ਸੀ ਉੱਥੇ ਮਿਲਿਆ ਸੀਗਾ ਰਪਈਆ ਲਗਭਗ 19 ਲੱਖ ਤੇ ਉਹ ਠੱਗੀ ਮਾਰ ਗਿਆ ਜੀ 12 ਲੱਖ ਤੇ 93 ਹਜ਼ਾਰ ਰੁਪਈਆ ਸ਼ਾਇਦ ਹੋਰ ਕਵਰੀ ਹੈ ਜਿਹੜੀ ਉਹਨਾਂ ਨੇ ਸ਼ੋਅ ਕੀਤੀ ਸੀ ਇਹ ਸੀਆਈਏ ਦੇ ਬੰਦੇ ਹੈਗੇ ਜਿਹੜੇ ਪੰਜ ਸੱਤ ਜਿਹੜੇ ਬਹੁਤ ਜ਼ਿਆਦਾ ਕਰਪਟ ਹੈ ਉਹ ਕਰਪਟ ਹੋਣ ਦੇ ਨਾਤੇ ਉਹਨਾਂ ਦੀ ਇੰਸਪੈਕਟਰ ਸਾਹਿਬ ਨਾਲ ਬਹੁਤ ਬਣਦੀ ਸੀ ਤੇ ਮੇਰੇ ਇਮਾਨਦਾਰ ਹੋਣ ਦੇ ਨਾਤੇ ਮੇਰੇ ਨਾਲ ਉਹ ਇੱਟ ਕੁੱਤੇ ਦਾ ਵੈਰ ਰੱਖਦੇ ਸੀਗੇ ਇਹਨਾਂ ਦੇ ਵਿੱਚ ਹੈਗਾ ਜੀ ਦਾਰਾ 508 ਇੱਕ ਹੈਗਾ ਜੀ ਮੰਗਤ 1243 ਤੇ ਇਹਦੇ ਨਾਲ ਨਾਲ کافی ਕੁਛ ਰੋਲ ਹੈਗਾ मुੰਚੀ ਦਾ ਤੇ मुੰਚੀ ਤੋਂ ਮੈਂ 10000 ਰੁਪਏ ਇਹਨਾਂ ਨੂੰ ਵੇਚਦਾ 30000 ਦਿੱਤਾ ਸੀਗਾ ਚਲੋ 20 ਕਟਕੁਟ ਕੇ ਮੇਰਾ 10000 ਰੁਪਏ ਬਜਦਾ ਉਹ ਮੈਨੂੰ ਅਜ ਤੱਕ ਨਹੀਂ ਦਿੱਤਾ ਕ ਤੇ ਮੈਂ ਆ ਗਿਆ ਜੀ ਪੁਲਸ ਰੈਨ ਤੇ ਪੁਲਸ ਰੈਨ ਮਾਨਯੋਗ ਜਿਹੜੇ ਇਨਸਪੈਕਟਰ ਸਾਹਿਬ ਹੈ ਸਾਡੇ ਹਰਪ੍ਰੀਤ ਸਿੰਘ ਉਹਨਾਂ ਨੇ OC ਬ੍ਰਾਂਚ ਤੇ ਪੁਲਸ ਰੈਨ ਨੂੰ मुੰਚੀ ਨੂੰ ਕਿਹਾ ਵੀ ਇਹਨਾਂ ਨੂੰ ਤੁਸੀਂ ਪੂਰਾ ਭਜਾਉਣਾ ਹੈ ਤੰਗ ਕਰਨਾ ਜਿੱਦਾਂ ਮਹਿਕਮਾ ਤੰਗ ਕਰੇ ਕਹਿੰਦਾ ਹੁੰਦਾ ਜੀ ਤੇ ਮੈਂ ਬਹੁਤ ਹੀ ਜਿਹੜੇ 3 3.5 ਮਹੀਨੇ ਕਸ਼ਟ ਸਹੇ ਹੈ ਨਾ ਉਹ ਜਾਂ ਮੈਨੂੰ ਪਤਾ ਹੈ ਜਾਂ ਮੇਰੇ ਤੇ ਅੱਜ ਉਹ ਕਸ਼ਟਾਂ ਦਾ ਅੰਤ ਹੋ ਗਿਆ ਜੀ ਤੇ ਮੈਂ ਉਹ ਕਸ਼ਟਾਂ ਤੋਂ ਉਜਾਦ ਹੋ ਗਿਆ ਚਾਰਿਆ ਮੈਂ ਗਰਮੀਤ ਨੂੰ ਵੀ ਰਿਕਵੈਸਟ ਕੀਤੀ ਸੀ ਓਸੀ ਸਭ ਨੂੰ ਵੀ ਕੀਤੀ ਸੀ ਤੇ ਦੋ ਦਿਨ ਪਹਿਲਾਂ ਮੈਂ ਮੁੰਚੀ ਪੁਲਸ ਰੈਨ ਨੂੰ ਵੀ ਕੀਤੀ ਪਰ ਮੇਰੀ ਕਿਸੇ ਨੇ ਗੱਲ ਨਹੀਂ ਸੁਣੀ ਹੁਣ ਮੈਨੂੰ ਛੇ ਤੁਹਾਨੂੰ ਹੱਸਦਾ ਹੋਇਆ ਚਿਹਰਾ ਨਜ਼ਰ ਆਉਣਾ ਪਰ ਜਿੰਨਾ ਮੈਂ ਪਰੇਸ਼ਾਨ ਹੈ ਨਾ ਜੀ ਜਾਂ ਮੈਂ ਜਾਣਦਾ ਜਾਂ ਮੇਰਾ ਭਾਈ ਗੁਰੂ ਜਾਣਦਾ ਥੈਂਕ ਯੂ ਮਾਂਜੋਗ ਐਸਐਸਪੀ ਸਾਹਿਬ ਮੈਂ ਕੁਲਦੀਪ ਸਿੰਘ ਤੇ ਹੁਣ ਤੋਂ ਪਹਿਲਾਂ ਮੇਰਾ ਨੰਬਰ ਸੀ 848 ਤੇ ਤੁਹਾਡੇ ਜ਼ਿਲ੍ਹੇ ਫਿਰੋਜ਼ਪੁਰ ਦਾ ਮੈਂ ਸੀਗਾ ਸੀਨੀਅਰ ਕਨਸਟੇਬਲ ਤੇ 15 20 ਮਿੰਟ ਪਹਿਲਾਂ ਜੀ ਮੈਂ ਆਪਣੀ ਨੌਕਰੀ ਤੋਂ ਜਾਗ ਪੱਤਰ ਦਿੱਤਾ ਹੈ ਤੁਹਾਡੇ ਡਿਸਟ੍ਰਿਕਟ ਦੇ ਓਐਸਆਈ ਸਾਹਿਬ ਅਤੇ ਦੋ ਤਿੰਨ ਬੰਦੇ ਨਾਇਬ ਹੋਸੀ ਹੈ ਜਿਨ੍ਹਾਂ ਦੇ ਵਿੱਚ ਇੱਕ ਹੈਗਾ ਜੀ ਗੁਰਵੀਰ ਤੇ ਉਸ ਤੋਂ ਇਲਾਵਾ ਹੈਗੇ ਜੀ ਪੁਲਿਸ ਲੈਣ ਦੇ ਮੁੱਖ ਮੁੰਚੀ ਲਵਦੀਪ ਸਿੰਘ ਅਤੇ ਉਹਨਾਂ ਦੇ ਸਹਾਇਕ ਮੁੰਚੀ ਜਸਵੀਰ ਤੇ ਇੱਕ ਹੋਰ ਸੈਕਮੰਚੀ ਆ ਜੀ। ਇਹ ਸਾਰੇ ਬੰਦਿਆਂ ਦੀ ਵਜ੍ਹਾ ਕਰਕੇ ਮੈਂ ਇਸ ਜ਼ਿਲ੍ਹੇ ਦੇ ਵਿੱਚੋਂ ਤਿਆਗ ਪੱਤਰ ਆਪਣੀ ਨੌਕਰੀ ਤੋਂ ਮੈਂ ਦੇ ਕੇ ਜਾ ਰਿਹਾ। ਮੈਂ ਤੁਹਾਨੂੰ ਮਿਲਣ ਆਇਆ ਸੀਗਾ ਵੀ ਮੈਂ ਇਹ ਚਾਹੁੰਦਾ ਸੀਗਾ ਵੀ ਮੈਂ ਨੌਕਰੀ ਛੱਡ ਕੇ ਜਾਵਾਂ। ਜਦੋਂ ਬੰਦਾ ਨੌਕਰੀ ਜੁਆਇਨ ਕਰਦਾ ਹੈ ਉਹਨੂੰ ਐਸਐਸਪੀ ਸਾਹਿਬ ਨੂੰ ਮਿਲ ਕੇ ਉਹਨਾਂ ਦੇ ਪੇਸ਼ ਹੋ ਕੇ ਉਹਨਾਂ ਦੇ ਹੁਕਮ ਦੇ ਨਾਲ ਨੌਕਰੀ ਜੁਆਇਨ ਕਰਦਾ ਹੈ। ਤੇ ਮੈਂ ਇਹੀ ਚਾਹੁੰਦਾ ਸੀਗਾ ਵੀ ਮੈਂ ਨੌਕਰੀ ਆ ਛੱਡ ਕੇ ਜਾਣਾ ਤੇ ਮੈਂ ਤੁਹਾਡੇ ਪੇਸ਼ ਹੋ ਕੇ ਨੌਕਰੀ ਛੱਡ ਕੇ ਜਾਵਾਂ। ਤੇ ਪਰ ਮੈਨੂੰ ਤੁਹਾਡੇ ਸੰਤਰੀ ਸਾਹਿਬ ਨੇ ਬਹੁਤ ਹੀ ਭਲਾ ਬੁਰਾ ਕਿਹਾ ਅਗੇ ਤੂੰ ਪਾਗਲ ਐ ਤੂੰ ਜੀ ਐ ਤੂੰ ਮੋ ਐ ਤੇ ਮੈਨੂੰ ਗੇਟ ਤੋਂ ਅੰਦਰ ਨਹੀਂ ਵੜਨ ਦਿੱਤਾ ਮੈਂ ਨਾਲ ਗਿਆ ਸੀ ਨੰਬਰ ਦੇ ਦੋ ਪਰ ਉਹਨਾਂ ਨੇ ਨਾ ਮੈਨੂੰ ਨੰਬਰ ਦਿੱਤਾ ਨਾ ਮੇਰੀ ਗੱਲ ਕਰਾਈ ਪਲੀਜ਼ ਮੈਂ ਨੌਕਰੀ ਛੱਡ ਕੇ ਜਾ ਰਿਹਾ ਇਹਨਾਂ ਬੰਦਿਆਂ ਦੀ ਵਜ੍ਹਾ ਕਰਕੇ ਇਹ ਬੰਦੇ ਬਹੁਤ ਹੀ ਜ਼ਿਆਦਾ ਕਰਪਟ ਐ ਇਹਨਾਂ ਦੇ ਵਿੱਚ ਇੱਕ ਪਹਿਲਾਂ ਇੱਕ ਸਾਬਕਾ ওসি ਰਹਿ ਚੁੱਕਿਆ ਰਕੇਸ਼ ਕੁਮਾਰ ਹਾਂਡਾ ਜਿਹੜਾ ਕਿ 2022 ਦੇ ਵਿੱਚ ਮੇਰੀ ਮਾਤਾ ਨੂੰ ਲਾਟਰੀ ਨਿਕਲੀ ਸੀ ਤੇ ਮੈਂ ਉਹ ਪੈਸੇ ਮੇਰੀ ਮਾਤਾ ਅਨਪੜ ਹੋਣ ਕਰਕੇ ਮੈਂ ਆਪਣੇ ਖਾਤੇ ਦੇ ਵਿੱਚ ਜਮ੍ਹਾਂ ਕਰਾਈ ਸੀ ਤੇ ਮੇਰੇ ਕੋਲ 10 ਲੱਖ ਰੁਪਏ ਮੰਗਦਾ ਸੀ ਤੇ ਮੈਂ ਉਹਨਾਂ ਨੂੰ ਦੇਣ ਤੋਂ ਮਨਾਂ ਕਰ ਦਿੱਤਾ ਸੀ। ਇਹ ਬੰਦੇ ਨੇ ਮੈਨੂੰ ਬਹੁਤ ਪਰੇਸ਼ਾਨ ਕੀਤਾ। ਕਿਸੇ ਤਰੀਕੇ ਨਾਲ ਮੈਂ CIA ਪਹੁੰਚ ਗਿਆ ਜੀ। CIA ਪਹੁੰਚਣ ਤੋਂ ਬਾਅਦ ਮੈਨੂੰ ਇੰਸਪੈਕਟਰ ਹਰਪ੍ਰੀਤ ਸਿੰਘ ਨੇ ਬਹੁਤ ਤੰਗ ਕੀਤਾ। ਮੇਰੇ ਕੋਲ ਥੋੜੀ ਜਿਹੀ ਮਿਸਟੇਕ ਹੋ ਗਈ ਸੀ ਉਹਨਾਂ ਨੇ ਕਹਿਣ ਤੇ ਇਹ ਹਾਲਾਂਕਿ ਗੱਡੀ ਵਜੀ ਸੀਗੀ। ਤੂੰ ਬੰਦਿਆਂ ਦੇ ਗੱਡੀ ਚੜਾ ਦੇ ਤੂੰ ਮਾਰ ਦੇ ਠੋਕ ਦੇ ਪਰ ਮੈਂ ਸਮਝਦਾਰੀ ਵਰਤੀ ਜੀ ਉਹ ਬੰਦੇ ਤੇ ਤੇ ਉਹਨਾਂ ਦੀ ਗੱਡੀ ਕੰਧ 'ਚ ਵੱਜ ਗਈ ਸੀ ਤੇ ਉਹਨਾਂ ਨੂੰ ਮੈਨੂੰ ਬਹੁਤ ਮਾੜਾ ਬੋਲਿਆ ਸੀ ਮੈਂ ਉੱਤਰ ਗੁਜ਼ਰ ਕੀਤਾ ਤੇ ਇਹ ਸਾਰਾ ਕੰਮ ਹੁੰਦੇ ਹੁੰਦੇ ਇੱਕ ਨਾ ਕੇਸ ਆ ਗਿਆ ਸੀਗਾ ਤਰਨਤਾਰਨ ਤੋਂ ਤੇ ਜਿਹੜੀ ਗਰਮੀਤ ਸਿੰਘ ਨੇ ਹੋਰਾਂ ਇਹਨ ਫੜੀ ਸੀ ਹੋਰ ਹੋਰਾਂ ਇਹਦੇ ਵਿੱਚ ਜਿਹੜੇ ਤਿੰਨ ਚਾਰ ਬੰਦੇ ਉਹ ਮੁਹਾਲੀ ਤੋਂ ਇੱਕ ਡਾਕਟਰ ਸੀਗਾ ਤੇ ਉਹ ਰਹਿਣ ਵਾਲਾ ਤਰਨਤਾਰਨ ਦਾ ਸੀਗਾ ਪਰ ਉਹ ਇੰਸਪੈਕਟਰ ਹਰਪ੍ਰੀਤ ਸਿੰਘ ਨੇ ਮੁਹਾਲੀ ਤੋਂ ਚੰਡੀਗੜ੍ਹ ਤੋਂ ਫੜਿਆ ਸੀਗਾ ਪਰ ਉਹ ਜਿਹੜੀ ਅਰੈਸਟ ਹੈ ਉਹ ਆਈਓ ਵੱਲੋਂ ਪਾਈ ਸੀ ਉੱਥੇ ਮਿਲਿਆ ਸੀਗਾ ਰੁਪਈਆ ਲਗਭਗ 19 ਲੱਖ ਕਿਉਂ ਠੱਗੀ ਮਾਰ ਗਿਆ ਜੀ 12 ਲੱਖ ਤੇ 93000 ਰੁਪਏ ਸ਼ਾਇਦ ਰਿਕਵਰੀ ਹੈ ਜਿਹੜੀ ਉਹਨਾਂ ਨੇ ਸ਼ੋਅ ਕੀਤੀ ਸੀ ਇਹ ਸੀਆਈਏ ਦੇ ਬੰਦੇ ਹੈਗੇ ਜਿਹੜੇ 5-7 ਜਿਹੜੇ ਬਹੁਤ ਜ਼ਿਆਦਾ ਕਰਪਟ ਹੈ ਉਹ ਕਰਪਟ ਹੋਣ ਦੇ ਨਾਤੇ ਉਹਨਾਂ ਦੀ ਇਨਸਪੈਕਟਰ ਸਾਹਿਬ ਨਾਲ ਬਹੁਤ ਬਣਦੀ ਸੀ ਤੇ ਮੇਰੇ ਇਮਾਨਦਾਰ ਹੋਣ ਦੇ ਨਾਤੇ ਮੇਰੇ ਨਾਲ ਉਹ ਇੱਟ ਕੁੱਤੇ ਦਾ ਵੈਰ ਰੱਖਦੇ ਸੀਗੇ ਇਹਨਾਂ ਦੇ ਵਿੱਚ ਹੈਗਾ ਜੀ ਦਾਰਾ 508 ਇੱਕ ਹੈਗਾ ਜੀ ਮੰਗਤ 1234 ਤੇ ਇਹਦੇ ਨਾਲ ਨਾਲ ਕਾਫੀ ਕੁਝ ਰੋਲ ਹੈਗਾ Munchi ਦਾ ਤੇ Munchi ਤੋਂ ਮੈਂ 10000 ਰੁਪਏ ਇਹਨਾਂ ਨੂੰ ਐਸੇ ਤਾਂ 30000 ਦਿੱਤਾ ਸੀਗਾ ਚਲੋ 20 ਕੱਟ-ਕੁਟ ਕੇ ਮੇਰਾ 10000 ਰੁਪਏ ਬਚਦਾ ਉਹ ਮੈਨੂੰ ਅਜ ਤੱਕ ਨਹੀਂ ਦਿੱਤਾ ਕ ਤੇ ਮੈਂ ਆ ਗਿਆ ਜੀ ਪੁਲਸ ਰੈਨ ਤੇ ਪੁਲਸ ਰੈਨ ਮਾਨਯੋਗ ਜਿਹੜੇ ਇਨਸਪੈਕਟਰ ਸਾਹਿਬ ਹੈ ਸਾਡੇ ਹਰਪ੍ਰੀਤ ਸਿੰਘ ਉਹਨਾਂ ਨੇ OC ਬ੍ਰਾਂਚ ਤੇ ਪੁਲਸ ਰੈਨ ਨੂੰ ਪੁਛੀ ਨੂੰ ਕਿਹਾ ਵੀ ਇਹਨਾਂ ਨੂੰ ਤੁਸੀਂ ਪੂਰਾ ਪਹੁੰਚਾਉਣਾ ਹੈ ਤੰਗ ਕਰਨਾ ਜਿੱਦਾਂ ਮਹਿਕਮਤਾਂ ਕਰੇ ਕਹਿੰਦਾ ਹੁੰਦਾ ਜੀ ਤੇ ਮੈਂ ਬਹੁਤ ਹੀ ਜਿਹੜੇ 3 3.5 ਮਹੀਨਾ ਕਸ਼ਟ ਸਹਿਿਆ ਨਾ ਉਹ ਜਾਂ ਮੈਨੂੰ ਪਤਾ ਹੈ ਜਾਂ ਮੇਰੇ ਭਾਈਕਰੂ ਨੂੰ ਪਤਾ ਜੀ ਤੇ ਅੱਜ ਉਹ ਕਸ਼ਟਾਂ ਦਾ ਅੰਤ ਹੋ ਗਿਆ ਜੀ ਤੇ ਮੈਂ ਉਹ ਕਸ਼ਟਾਂ ਤੋਂ ਜ਼ਿਆਦਾ ਹੋ ਉਹ ਅਸੀਂ ਸਭ ਨੂੰ ਵੀ ਕੀਤੀ ਸੀ ਤੇ 2 ਦਿਨ ਪਹਿਲਾਂ ਮੈਂ Munji Pulse ਨੂੰ ਵੀ ਕੀਤੀ ਸੀ ਪਰ ਮੇਰੇ ਕਿਸੇ ਨੇ ਗੱਲ ਨਹੀਂ ਸੁਣੀ ਹੁਣ ਮੈਨੂੰ ਸ਼ਾਇਦ ਤੁਹਾਨੂੰ ਹੱਸਦਾ ਹੋਇਆ ਚਿਹਰਾ ਨਜ਼ਰ ਆਉਣਾ ਪਰ ਜਿੰਨਾ ਮੈਂ ਪਰੇਸ਼ਾਨ ਹੈ ਨਾ ਜੀ ਜਾਂ ਮੈਂ ਜਾਣਦਾ ਜਾਂ ਮੇਰਾ ਭਾਈ ਗਰੂ ਜਾਣਦਾ ਥੈਂਕ ਯੂ ਮਾਂਜੋ ਗੈਸਸਪੀ